ਰਾਤ ਦੇ ਵਕਤ ਇਨੋਵਾ ਗੱਡੀ ਤੇ ਸਵਾਰ ਹੋ ਕੇ ਚਾਰ ਲੋਕ ਆਏ, ਜਿਨ੍ਹਾਂ ਦੁਕਾਨ ਦਾ ਆਉਂਦੇ ਸਾਰ ਹੀ ਸ਼ਟਰ ਤੋੜ ਲਿਆ ਤੇ ਇਸ ਤੋਂ ਬਾਅਦ ਇਹ ਚਾਰੇ ਲੋਕ ਦੁਕਾਨ ਦੇ ਅੰਦਰ ਦਾਖਲ ਹੋ ਗਏ ਤੇ ਸਭ ਤੋਂ ਪਹਿਲਾਂ ਇਹਨਾਂ ਦੁਕਾਨ ਦੇ ਅੰਦਰ ਚੱਲਦਾ CCTV camera ਬੰਦ ਕੀਤਾ ਤੇ ਇਸ ਤੋਂ ਬਾਅਦ ਵੱਡੇ ਕਾਂਡ ਨੂੰ ਅੰਜਾਮ ਦਿੰਦੇ ਹੋਏ ਇਹ ਵਿਅਕਤੀ ਦੁਕਾਨ ਦੇ ਅੰਦਰ ਰੱਖਿਆ ਤਕਰੀਬਨ 8 ਲੱਖ ਰੁਪਇਆ ਕੈਸ਼ ਲੈ ਕੇ ਫਰਾਰ ਹੋ ਗਏ ਤੇ ਇਹ ਸਾਰੀ ਵਾਰਦਾਤ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਗਈ। ਤੇ ਦੁਕਾਨਦਾਰ ਦੇ ਮੁਤਾਬਿਕ ਉਹਨਾਂ ਨੂੰ ਫੋਨ ਦੇ ਉੱਪਰ ਇਸ ਦੀ ਜਾਣਕਾਰੀ ਮਿਲੀ ਸੀ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈ ਤੇ ਉਹਨਾਂ ਮੌਕੇ ਤੇ ਪਹੁੰਚ ਕੇ ਜਦੋਂ ਵੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ। ਉਹਨਾਂ ਦੱਸਿਆ ਹੈ ਕਿ ਚੋਰ ਕਰੀਬ 7 ਤੋਂ 8 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਏ ਨੇ।
6 ਵਜੇ ਨਾਲ ਟੈਲੀਫੋਨ ਆਇਆ ਗੁਆਂਢੀਆਂ ਤੋਂ ਤੇ ਉੱਥੋਂ ਪਤਾ ਲੱਗਾ ਵੀ ਤੁਹਾਡੇ ਸ਼ਟਰ ਖੁੱਲ੍ਹੇ ਪਏ ਨੇ ਤੇ ਸ਼ੀਸ਼ੇ ਟੁੱਟੇ ਪਏ ਨੇ।
ਹੂੰ।
ਤੇ ਅਸੀਂ ਉਹਨਾਂ ਨੂੰ ਕਿਹਾ ਰੁਕੋ, ਰਿਕੁਐਸਟ ਕੀਤੀ।
ਹੂੰ।
ਤੇ ਜਿਸ ਵੇਲੇ ਅਸੀਂ ਆਪਣੇ ਪਹੁੰਚੇ ਹਾਂ ਤੇ ਦੇਖਿਆ ਸਾਰੇ ਅੰਦਰ ਦਰਵਾਜ਼ਾ ਦਰੂਜ਼ਾ ਟੁੱਟੀਆਂ ਭੱਜੀਆਂ ਪਈਆਂ, ਖੁੱਲ੍ਹੇ ਪਏ ਨੇ, ਸ਼ਟਰ ਖੁੱਲ੍ਹਾ ਪਿਆ ਵੇ, ਲੋਕ ਟੁੱਟੇ ਪਏ ਨੇ। ਈਵਨ ਜਿਹੜਾ ਅੰਦਰ ਦਾ ਸ਼ੀਸ਼ੇ ਦਾ ਦਰਵਾਜ਼ਾ ਲੋਕ ਸੀ, ਉਹ ਵੀ ਟੁੱਟਾ ਪਿਆ ਸੀ। ਤੇ ਜਦੋਂ ਦੇਖਿਆ ਸਾਰਾ ਕੁਛ ਕੈਸ਼ ਅੰਦਰ ਸੇਫ ਦਾ ਵੀ ਲੁੱਟ ਲਿਆ ਸੀ ਤੇ ਬਾਹਰ ਜਿਹੜੀ ਸੇਫ ਸੀ ਦੋਵੇਂ ਹੀ ਉਹਨਾਂ ਨੇ ਖਾਲੀ ਕਰਤੀ ਸੀ।
ਕਿੰਨੇ ਦਾ ਨੁਕਸਾਨ ਹੈ ਜੀ?
ਤਕਰੀਬਨ ਤਕਰੀਬਨ 7 ਤੋਂ 8 ਲੱਖ ਰੁਪਏ ਦੇ ਕਰੀਬ ਇਹ ਨੁਕਸਾਨ ਹੋਇਆ ਸਾਡਾ।
ਕਿੰਨੇ ਲੋਕ ਆਏ ਨੇ?
ਚਾਰ ਜਣੇ ਆਏ ਸੀ, ਇਨੋਵਾ ਗੱਡੀ ਸੀ। 5:07 ਤੇ ਉਹਨਾਂ ਦੀ ਗੱਡੀ ਨਜ਼ਰ ਆਈ ਹੈ। ਆ ਕੇ ਉਹਨਾਂ ਨੇ ਸਾਡੇ ਕੈਮਰੇ ਤੋੜੇ ਨੇ ਬਾਹਰੋਂ, ਫਿਰ ਅੰਦਰ ਐਂਟਰ ਕੀਤਾ। ਕੋਈ 5:18 ਦੇ ਉੱਤੇ ਉਹਨਾਂ ਨੇ ਐਂਟਰ ਕੀਤਾ ਅੰਦਰ, ਤੋੜ ਭੰਨ ਕਰਨ ਤੋਂ ਬਾਅਦ।
ਠੀਕ।
ਮਾਮਲਾ amitsar ਦੀ ਥੋਕ ਦਵਾਈ ਦੀ ਮਾਰਕੀਟ ਦਾ ਹੈ, ਜਿੱਥੇ ਕਿ ਮੈਡੀਕਲ ਸਟੋਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਤੇ police ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ CCTV ਕੈਮਰੇ ਦੇ ਆਧਾਰ ਤੇ ਛੇਤੀ ਹੀ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਮਾਮਲੇ ਦੀ ਜਾਂਚ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਸਵੇਰੇ 5:07 ਤੇ ਸਰ ਇੱਥੇ ਕੋਈ 5:07 ਤੇ ਕੋਈ ਅਣਪਛਾਤੇ ਵਿਅਕਤੀ ਆਏ, ਚਾਰ ਇਨੋਵਾ 'ਚ ਆਏ ਨੇ ਤੇ ਉਹਨਾਂ ਨੇ ਇਹ ਕਾਂਡ ਕੀਤਾ। ਜੋ ਵੀ ਬਣ ਅੱਗੇ ਇਹ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜਦੋਂ ਵੀ ਤਫਤੀਸ਼ ਜੋ ਵੀ ਸਾਡੇ ਆਊਗਾ, ਵੀਡੀਓ ਲੈ ਕੇ ਹਰ ਇੱਕ ਚੀਜ਼ ਕਰਕੇ ਤੇ ਆਪਣੇ ਤੇ ਜੋ ਵੀ ਬਣਦੀ ਕਾਰਵਾਈ ਕਰ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।